ਇੰਦਰਾਪੁਰੀ ਦਿਓ ਪਰਿਓ ਗੁਣ ਗਾਵੋ ਸਾਧੂਆਂ ਦੇ। ਇੰਦਰਾਪੁਰੀ ਦਿਓ ਪਰਿਓ ਗੁਣ ਗਾਵੋ ਸਾਧੂਆਂ ਦੇ। ਇੰਦਰਾਪੁਰੀ ਦਿਓ ਪਰਿਓ ਗੁਣ ਗਾਵੋ। ਇੰਦਰਾਪੁਰੀ ਦਿਓ ਪਰਿਓ ਜੀ ਗੁਣ ਗਾਵੋ ਸਾਧੂਆਂ ਦੇ। ਇੰਦਰਾਪੁਰੀ ਦਿਓ ਪਰਿਓ ਗੁਣ ਗਾਵੋ ਸਾਧੂਆਂ ਦੇ। ਗਾਵੋ ਸਾਧੂਆਂ ਦੇ ਗੁਣ ਗਾਵੋ ਸਾਧੂਆਂ ਦੇ। ਗਾਵੋ ਸਾਧੂਆਂ ਦੇ ਏ ਗਾਵੋ ਸਾਧੂਆਂ ਦੇ ਜੀ ਗੁਣ ਗਾਵੋ ਸਾਧੂਆਂ ਦੇ। ਗਾਵੋ ਸਾਧੂਆਂ ਦੇ ਗੁਣ ਗਾਵੋ ਸਾਧੂਆਂ ਦੇ। ਇੰਦਰਾਪੁਰੀ ਦਿਓ ਪਰਿਓ ਗੁਣ ਗਾਵੋ ਸਾਧੂਆਂ ਦੇ। ਇੰਦਰਾਪੁਰੀ ਦਿਓ ਪਰਿਓ
ਗੁਣ ਗਾਵੋ ਸਾਧੂਆਂ ਦੇ, ਇੰਦਰਾਪੁਰੀ ਦਿਓ ਪਰਿਓ ਗੁਣ ਗਾਵੋ ਸਾਧੂਆਂ ਦੇ। ਗਾਵੋ ਸਾਧੂਆਂ ਦੇ, ਇੰਦਰਾਪੁਰੀ ਦਿਓ ਪਰਿਓ ਗੁਣ ਗਾਵੋ ਸਾਧੂਆਂ ਦੇ।
ਸੰਤ ਕੀ ਮਹਿਮਾ ਵੇਦ ਨਾ ਜਾਣੇ, ਸੰਤ ਕੀ ਮਹਿਮਾ ਵੇਦ ਨਾ ਜਾਣੇ। ਸੰਤ ਕੀ ਮਹਿਮਾ ਵੇਦ ਨਾ ਜਾਣੇ, ਸੰਤ ਕੀ ਮਹਿਮਾ ਵੇਦ ਨਾ ਜਾਣੇ।
ਸੰਤ ਕੀ ਮਹਿਮਾ ਵੇਦ ਨਾ ਜਾਣੇ, ਸੰਤ ਕੀ ਮਹਿਮਾ ਵੇਦ ਨਾ ਜਾਣੇ।
ਕੇਤਾ ਸੁਣੇ ਕੇਤਾ ਵਖਿਆਣੇ, ਕੇਤਾ ਸੁਣੇ ਕੇਤਾ ਵਖਿਆਣੇ। ਗਾਵੋ ਸਾਧੂਆਂ ਦੇ ਗੁਣ ਗਾਵੋ ਸਾਧੂਆਂ ਦੇ। ਗਾਵੋ ਸਾਧੂਆਂ ਦੇ ਗੁਣ ਗਾਵੋ ਸਾਧੂਆਂ ਦੇ। ਇੰਦਰਾਪੁਰੀ ਦਿਓ ਪਰਿਓ ਗੁਣ ਗਾਵੋ ਸਾਧੂਆਂ ਦੇ। ਇੰਦਰਾਪੁਰੀ ਦਿਓ ਪਰਿਓ ਗੁਣ ਗਾਵੋ।
ਪਰਿਓ ਗੁਣ ਗਾਵੋ ਸਾਧੂਆਂ ਦੇ, ਇੰਦਰਾਪੁਰੀ ਦਿਓ ਪਰਿਓ ਗੁਣ ਗਾਵੋ ਸਾਧੂਆਂ ਦੇ।
ਸੁਰਤ ਤੇ ਸਮਾਧੀ ਲੱਗੀ ਨਾਲ ਪਰਮਾਤਮਾ ਦੇ, ਦੁਨੀਆ ਕੀ ਜਾਣੇ ਸਾਧੂ ਸੁੱਤਿਆਂ ਤੇ ਜਾਗਦੇ। ਸੁਰਤ ਤੇ ਸਮਾਧੀ ਲੱਗੀ ਨਾਲ ਪਰਮਾਤਮਾ ਤੇ, ਦੁਨੀਆ ਕੀ ਜਾਣੇ ਸਾਧੂ ਸੁੱਤਿਆਂ ਅੰਦਰ ਜਾਗਦੇ। ਸਾਧੂ ਰਹਿੰਦੇ ਨੇ ਜਗਤ ਵਿੱਚ ਬੇਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਦਿਖਾਉਂਦੇ ਆਨੇ ਬਣ ਕੇ। ਗਾਵੋ ਸਾਧੂਆਂ ਦੇ ਗੁਣ, ਗਾਵੋ ਸਾਧੂਆਂ ਦੇ, ਏ ਗਾਵੋ ਸਾਧੂਆਂ ਦੇ ਜੀ ਗੁਣ, ਗਾਵੋ ਸਾਧੂਆਂ ਦੇ, ਗਾਵੋ ਸਾਧੂਆਂ ਦੇ, ਗਾਵੋ ਸਾਧੂਆਂ ਦੇ, ਰੱਬ ਦੇ ਕਰਿਓ ਗੁਣ, ਗਾਵੋ ਸਾਧੂਆਂ ਦੇ, ਰੱਬ ਦੇ ਕਰਿਓ। ਸਾਧੂਆਂ ਦੇ ਗੁਣ ਗਾਓ, ਪਤਾ ਕਿੱਦਾਂ ਕਹਿੰਦੇ ਨੇ ਕਬੀਰ ਸਾਹਿਬ? ਕਹਿੰਦੇ ਨੇ, ਕਹਿੰਦੇ ਜੋ ਆਏਗਾ ਸੋ ਜਾਏਗਾ, ਰਾਜਾ ਰੰਕ ਫਕੀਰ, ਕੋਈ ਵਿਮਾਨ ਚੜ੍ਹ ਚੱਲੇ, ਕੋ ਬਾਹਨ ਜਾਏ ਜੰਜੀਰ। ਕਹਿੰਦੇ ਜਦੋਂ ਸਾਧੂ ਦੁਨੀਆ ਤੋਂ ਜਾਂਦੇ ਨੇ, ਸਾਧੂ ਦੁਨੀਆ ਤੋਂ ਪਰਦਾ ਕਰਦੇ ਨੇ, ਉਦੋਂ ਖੰਡਾਂ ਬ੍ਰਹਮੰਡਾਂ ਦੇ ਦੇਵੀ ਦੇਵਤੇ, ਸਾਰੇ ਬ੍ਰਹਮੰਡ, ਸਾਰੇ ਦੇਵੀ ਦੇਵਤੇ ਸੰਤਾਂ ਦੇ ਫੁੱਲ ਵਰਸਾਉਂਦੇ ਨੇ। ਜਦੋਂ ਸਾਧੂ ਦੁਨੀਆ ਤੋਂ ਜਾਂਦੇ, ਜਦੋਂ ਸੰਤ ਦੁਨੀਆ ਤੋਂ ਪਰਦਾ ਕਰਦੇ ਨੇ ਤੇ ਖੰਡ ਬ੍ਰਹਮੰਡ, ਦੇਵੀ ਦੇਵਤੇ, ਇੰਦਰ ਲੋਕ, ਦੇਵ ਲੋਕ, ਬ੍ਰਹਮਾ ਲੋਕ ਸਾਰੇ ਸੰਤਾਂ ਨੂੰ ਨਮਸਕਾਰ ਕਰਦੇ ਨੇ, ਫੁੱਲ ਵਰਸਾਉਂਦੇ ਨੇ। ਧਰਤੀ ਵੀ ਰੋਂਦੀ ਹੈ ਜਦੋਂ ਸਾਧੂ ਦੁਨੀਆ ਤੋਂ ਪਰਦਾ ਕਰਦੇ ਨੇ ਨਾ, ਧਰਤੀ ਰੋਂਦੀ ਹੈ। ਕਿਉਂ ਰੋਂਦੀ ਹੈ? ਕਿਉਂਕਿ ਸਾਧੂ ਪਾਪਾਂ ਦਾ ਭਾਰ ਹਲਕਾ ਕਰਦੇ ਨੇ। ਸਾਧੂ ਚੱਲਦੇ ਫਿਰਦੇ ਤੀਰਥ ਹੁੰਦੇ ਨੇ। ਜਿਨ੍ਹਾਂ ਗਲੀਆਂ ਦੇ ਰਾਹੀਂ, ਜਿਨ੍ਹਾਂ ਰਾਹਾਂ ਦੇ ਵਿੱਚ ਉੱਤੋਂ ਸਾਧੂ ਗੁਜ਼ਰਦਾ ਹੈ, ਸੰਤ ਗੁਜ਼ਰਦਾ ਹੈ, ਉਹ ਗਲੀਆਂ ਪਵਿੱਤਰ ਹੋ ਜਾਂਦੀਆਂ ਨੇ। ਉਸ ਧੂੜੀ ਨੂੰ, ਉਹ ਧੂੜੀ ਜਿਨ੍ਹਾਂ ਦੇ ਉੱਪਰ ਉੱਡ ਕੇ ਪੈਂਦੀ ਹੈ, ਉਹਨਾਂ ਦਾ ਵੀ ਉਧਾਰ ਹੋ ਜਾਂਦਾ। ਸਾਧੂਆਂ ਦੀ ਮਹਿਮਾ ਕਹਿੰਦੇ ਇੱਕ ਵਾਰੀ ਮਹਾਂਪੁਰਖ ਛੋਟੀ ਸਾਖੀ ਸੁਣਾਇਆ ਕਰਦੇ ਸਨ। ਕਹਿੰਦੇ ਕੋਈ ਸਾਧੂ ਮਹਾਂਪੁਰਖ ਜੰਗਲ ਦੇ ਵਿੱਚ ਤਪ ਕਰਦੇ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਤਪ ਕਰਦੇ ਸੀ ਨਾ, ਕੋਈ ਰਾਤ ਨੂੰ ਰਾਜਾ ਭੁੱਲ ਗਿਆ ਜੰਗਲ ਦੇ ਵਿੱਚ, ਜੰਗਲ ਦੇ ਵਿੱਚ ਭੁੱਲ ਗਿਆ, ਸੰਤਾਂ ਦੀ ਕੁਟੀਆ ਦੇ ਪਾਸ ਚਲਾ ਗਿਆ।
ਜਦੋਂ ਬਾਹਰ ਬੂਹੇ ਤੇ ਬੈਠ ਗਿਆ, ਬਾਹਰ ਬੂਹੇ ਤੇ ਬੈਠਾ ਰਿਹਾ ਸਾਰੀ ਰਾਤ ਸੰਤਾਂ ਦੀ ਕੁਟੀਆ ਦੇ ਮੂਹਰੇ ਜੰਗਲ ਦੇ ਵਿੱਚ। ਤੇ ਸੰਤਾਂ ਦੇ ਬੂਹੇ ਦੇ ਮੂਹਰੇ ਛੱਪੜੀ ਹੈ, ਇੱਕ ਛੱਪੜ, ਪਾਣੀ ਦਾ ਤਲਾਅ ਹੈ। ਉਹ ਰਾਜਾ ਸਾਰੀ ਰਾਤ ਉੱਥੇ ਬੈਠਾ ਰਿਹਾ। ਜਦੋਂ ਸਵੇਰ ਜਦੋਂ ਅੰਮ੍ਰਿਤ ਵੇਲਾ ਹੋਇਆ ਨਾ ਦੋ ਢਾਈ ਵਜੇ, ਤਾਂ ਕੀ ਦੇਖਿਆ ਉਹਨੇ? ਗਾਈਆਂ ਆ ਰਹੀਆਂ, ਤਿੰਨ ਗਾਈਆਂ, ਤਿੰਨ ਗਾਵਾਂ ਆ ਰਹੀਆਂ ਨੇ, ਲਹੂ ਲਹਾਨ, ਲਹੂ ਲਹਾਨ ਜ਼ਖਮੀ ਹਾਲਤ ਵਿੱਚ ਉਹ ਆਈਆਂ। ਉਹ ਸਾਰਾ ਕੁਝ ਦੇਖ ਰਿਹਾ ਰਾਜਾ। ਉਹ ਆਈਆਂ ਜਿਹੜੀ ਮਹਾਂਪੁਰਖਾਂ ਦੇ ਕੁਟੀਆ ਦੇ ਮੂਹਰੇ ਛੱਪੜੀ ਹੈ ਨਾ, ਉਹਦੇ ਵਿੱਚ ਆ ਕੇ ਉਹਨਾਂ ਨੇ ਜਦੋਂ ਵੜ ਕੇ ਇਸ਼ਨਾਨ ਕੀਤਾ ਨਾ, ਜਦੋਂ ਮਹਾਂਪੁਰਖਾਂ ਦੀ ਕੁਟੀਆ ਦੇ ਅੱਗੇ ਜਿਹੜੀ ਛੱਪੜੀ ਉਹਦੇ ਵਿੱਚ ਇਸ਼ਨਾਨ ਕੀਤਾ, ਉਹਦੇ ਵਿੱਚ ਨਹਾਤਾ ਉਹਨਾਂ ਨੇ, ਤਾਂ ਉਹ ਸਾਫ਼ ਹੋ ਗਈਆਂ, ਪਵਿੱਤਰ ਹੋ ਗਈਆਂ, ਇੱਕਦਮ ਚਮਕਣ ਲੱਗੀਆਂ, ਸਾਫ਼ ਹੋ ਗਈਆਂ, ਸਾਰਾ ਕੋਹੜ ਲਹਿ ਗਿਆ, ਸਾਰੇ ਪਾਪ ਧੋਤੇ ਗਏ ਤੇ ਸਾਫ਼ ਹੋ ਕੇ ਫਿਰ ਚਲੇ ਗਈਆਂ। ਤੇ ਜਦੋਂ ਸਵੇਰ ਹੋਈ, ਮਹਾਂਪੁਰਖ ਉੱਠੇ, ਕੁਟੀਆ ਦਾ ਕੁੰਡਾ ਖੋਲ੍ਹਿਆ, ਜਦੋਂ ਬਾਹਰ ਆਏ ਦੇਖਿਆ ਕਿ ਉਹ ਰਾਜਾ ਚਰਨਾਂ 'ਚ ਬੈਠਾ। ਨਮਸਕਾਰ ਕੀਤੀ। ਮਹਾਂਪੁਰਖਾਂ ਨੂੰ ਪੁੱਛਣ ਲੱਗਿਆ, ਕਹਿੰਦਾ ਜੀ ਮੈਂ ਇੱਕ ਕੌਤਕ ਦੇਖਿਆ, ਮੈਨੂੰ ਇਹਦੇ ਬਾਰੇ ਚਾਨਣਾ ਪਾਓ। ਮੈਂ ਕਿ ਅੱਜ ਜੋ ਕੌਤਕ ਦੇਖਿਆ ਇਹਦੇ ਬਾਰੇ ਮੈਨੂੰ ਦੱਸੋ, ਇਹ ਕੀ ਕੌਤਕ ਹੈ ਅੱਜ ਜੋ ਮੈਂ ਦੇਖਿਆ? ਕਹਿੰਦੇ ਕੀ ਦੇਖਿਆ? ਕਹਿੰਦੇ ਜੀ ਤਿੰਨ ਗਾਈਆਂ ਆਈਆਂ, ਲਹੂ ਲਹਾਨ, ਜ਼ਖਮੀ, ਬੇਸਹਾਰਾ, ਆ ਜਿਹੜੇ ਤੁਹਾਡੇ ਅੱਗੇ ਛੱਪੜ ਹੈ ਪਾਣੀ ਦਾ, ਇਹਦੇ ਵਿੱਚ ਇਸ਼ਨਾਨ ਕੀਤਾ ਤੇ ਸਾਫ਼ ਹੋ ਗਈਆਂ ਤੇ ਪਵਿੱਤਰ ਹੋ ਕੇ ਵਾਪਸ ਚਲੇ ਗਈਆਂ। ਇਹਦਾ ਰਾਜ ਕੀ ਹੈ? ਕਹਿੰਦੇ ਭਾਈ ਉਹ ਗਾਵਾਂ ਨਹੀਂ ਸੀ, ਉਹ ਗੰਗਾ ਜਮਨਾ ਤੇ ਸਰਸਵਤੀ ਸੀਗੇ। ਜਿਹੜੇ ਲੋਕ ਜਾ ਕੇ ਗੰਗਾ ਜਮਨਾ ਸਰਸਵਤੀ ਵਿੱਚ ਪਾਪ ਧੋਂਦੇ ਨੇ, ਉਹ ਆ ਕੇ ਸਾਡੇ ਚਰਨਾਂ ਵਿੱਚ ਪਵਿੱਤਰ ਹੋ ਕੇ ਜਾਂਦੀਆਂ। ਆਖੋ ਸਤਨਾਮ। ਉਹ ਕਹਿੰਦੇ ਗੰਗਾ ਜਮਨਾ ਸਰਸਵਤੀ ਹੈ, ਉਹ ਸਾਧੂਆਂ ਦੀ ਧੂੜੀ ਨੂੰ ਲੋਚਦੀਆਂ ਨੇ। ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਂ। ਆਪਾਂ ਗੰਗਾ ਦੇ ਵਿੱਚ ਜਾਂਦੇ ਆ, ਆਪਾਂ ਹੋਰ ਜਗ੍ਹਾ ਪਾਪ ਲਾਹੁਣ ਜਾਂਦੇ, ਪਰ ਜਿਹੜੇ ਤੀਰਥ ਨੇ ਨਾ, ਉਹ ਸਾਧੂਆਂ ਦੀ ਧੂੜੀ ਨਾਲ ਪਵਿੱਤਰ ਹੁੰਦੇ ਨੇ, ਸੰਤਾਂ ਦੀ ਧੂੜੀ ਨਾਲ ਪਵਿੱਤਰ ਹੁੰਦੇ ਨੇ। ਤੇ ਉਹ ਪਵਿੱਤਰ ਹੋ ਕੇ ਸਾਫ਼ ਹੋ ਕੇ ਚਲੀਆਂ ਗਈਆਂ। ਤੇ ਇੱਥੇ ਰਾਜਾ ਚਰਨੀਂ ਪਿਆ। ਗੰਗਾ ਜਮਨਾ ਸਰਸਵਤੀ ਸਾਧੂਆਂ ਦੀ, ਜਿੱਥੇ ਸਾਧੂ ਇਸ਼ਨਾਨ ਕਰਦੇ ਨੇ, ਆਪਣੇ ਹੱਥ ਪੈਰ ਸਾਫ਼ ਕਰਦੇ ਨੇ, ਉਹਦੇ ਵਿੱਚ ਆ ਕੇ ਪਵਿੱਤਰ ਹੋ ਕੇ ਚਲੇ ਗਈਆਂ। ਇਸ ਕਰਕੇ ਗੁਰੂ ਪਿਆਰੇ ਸਾਧ ਸੰਗਤ ਜੀ, ਸੰਤ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਣੇ ਤੇਤਾ ਵਖਿਆਣੇ। ਕਹਿੰਦੇ ਜਦੋਂ ਇਹਨਾਂ ਦੁਨੀਆ ਦੇ ਵੇਦ ਲਿਖੇ ਗਏ, ਜਦੋਂ ਵੇਦ ਲਿਖੇ ਗਏ, ਕਹਿੰਦੇ ਜਦੋਂ ਬ੍ਰਹਮਾ ਜੀ ਨੇ ਵੇਦ ਲਿਖੇ ਨਾ, ਕੁਝ ਸ਼ਾਹੀ ਬਚ ਗਈ, ਕੁਝ ਸ਼ਾਹੀ ਬਚ ਗਈ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਵੇਦ ਲਿਖੇ ਗਏ ਤੇ ਪ੍ਰਮਾਤਮਾ ਨੂੰ ਪੁੱਛਿਆ, ਅਕਾਲ ਪੁਰਖ ਨੂੰ, ਭਗਵਾਨ ਜੀ ਜਿਹੜੇ ਵੇਦ ਲਿਖੇ ਗਏ ਨੇ, ਜਿਹੜੀ ਸ਼ਾਹੀ ਬਚ ਗਈ ਹੈ, ਇਹਦਾ ਕਿੱਥੇ ਪ੍ਰਯੋਗ ਕੀਤਾ ਜਾਵੇ? ਤੇ ਭਗਵਾਨ ਕਹਿੰਦਾ ਇਸ ਸ਼ਾਹੀ ਨੂੰ ਸੰਤਾਂ ਦੀ ਰਸਨਾ ਤੇ ਪਾ ਦਿਓ, ਸਾਧੂਆਂ ਦੀ ਰਸਨਾ ਤੇ ਪਾ ਦਿਓ, ਤੇ ਜੋ ਵੀ ਮੁਖ ਚੋਂ ਬੋਲਣਗੇ ਨਾ, ਉਹ ਕਦੇ ਟਲੇਗਾ ਨਹੀਂ, ਉਹ ਸੱਤ ਹੋਵੇਗਾ। ਇਸ ਕਰਕੇ ਸਾਧੂ ਬੋਲੇ ਸਹਿ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਇਸ ਕਰਕੇ ਕਹਿੰਦੇ ਸੰਤ ਕੀ ਮਹਿਮਾ ਵੇਦ ਨਾ ਜਾਣੇ। ਜਿਹੜੇ ਸੰਤਾਂ ਦੀ ਮਹਿਮਾ ਵੇਦਾਂ ਤੋਂ ਵੀ ਪਰੇ ਆ, ਗ੍ਰੰਥਾਂ ਤੋਂ ਵੀ ਪਰੇ ਆ, ਜਿਹੜੀ ਉਹਨਾਂ ਨੇ ਮੁਖ ਦੇ ਵਿੱਚੋਂ ਬਚਨ ਕਰ ਦੇਣੇ ਆ, ਉਹ ਵੇਦਾਂ ਗ੍ਰੰਥਾਂ ਤੋਂ ਵੀ ਪਰੇ ਆ, ਉਹ ਬਚਨ ਕਿਤੇ ਮਿਲਣ ਵਾਲੇ ਨਹੀਂ।
ਸਾਧੂ ਟੁੱਟੀਆਂ ਤਕਦੀਰਾਂ ਜੋੜ ਦਿੰਦੇ ਤੇ ਲਿਖੀਆਂ ਤਕਦੀਰਾਂ ਮੋੜ ਦਿੰਦੇ, ਉਹਦੀ ਬੇੜੀ ਨੂੰ ਕਿਨਾਰੇ ਲਾ ਦਿੰਦੇ ਜਿਹੜੀ ਬੇੜੀ ਨੂੰ ਦਰਿਆ ਰੋੜ ਦੇਵੇ। ਪਰ ਗੁਰੂ ਸਰਵਨਦਾਸ ਮਹਾਰਾਜ ਜੀ ਵਰਗੇ ਪੂਰਨ ਸੰਤ ਹੋਣੇ ਚਾਹੀਦੇ ਨੇ, ਬ੍ਰਹਮ ਗਿਆਨੀ। ਬਾਬਾ ਪਿੱਪਲ ਦਾਸ, ਗੁਰੂ ਸਰਵਨਦਾਸ, ਗੁਰੂ ਹਰੀਦਾਸ, ਗੁਰੂ ਗਰੀਬਦਾਸ, ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਵਰਗੇ, ਅਮਰ ਸ਼੍ਰੀ ਸੰਤ ਰਾਮਾਨੰਦ ਜੀ ਮਹਾਰਾਜ ਵਰਗੇ, ਸੰਤ ਗੁਰਬਚਨ ਦਾਸ ਮਹਾਰਾਜ ਜੀ ਵਰਗੇ, ਇਹੋ ਜਿਹੇ ਪੂਰਨ ਸਾਧੂ ਹੋਣੇ ਚਾਹੀਦੇ ਨੇ ਜਿਹੜੇ ਤਕਦੀਰਾਂ ਜੋੜ ਸਕਦੇ ਨੇ, ਟੁੱਟੀਆਂ ਤਕਦੀਰਾਂ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਸਾਧੂ ਦੀ ਆਪਾਂ ਸ਼ੋਭਾ ਕਰਦੇ ਹਾਂ। ਗਾਵੋ ਸਾਧੂਆਂ ਦੇ ਗੁਣ, ਗਾਵੋ ਸਾਧੂਆਂ ਦੇ, ਗਾਵੋ ਸਾਧੂਆਂ ਦੇ ਗੁਣ, ਗਾਵੋ ਸਾਧੂਆਂ ਦੇ, ਇੰਦਰਾਪੁਰੀ ਜੀਉ ਪਰਿਓ ਗੁਣ ਗਾਵੋ ਸਾਧੂਆਂ ਦੇ, ਇੰਦਰਾਪੁਰੀ ਜੀਉ ਪਰਿਓ ਗੁਣ ਗਾਵੋ ਸਾਧੂਆਂ ਦੇ, ਇੰਦਰਾਪੁਰੀ ਜੀਉ ਪਰਿਓ ਗੁਣ ਗਾਵੋ ਸਾਧੂਆਂ ਦੇ। ਸਾਧੂ ਕੀ ਜੋਲੇ ਓਟ, ਸਾਧੂ ਕੀ ਜੋਲੇ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ, ਤੇਰੇ ਮਿਟੇ ਪਾਪ ਸਭ ਕੋਟ ਕੋਟ। ਸਾਧੂ ਕੀ ਜੋਲੇ ਓਟ, ਸਾਧੂ ਕੀ ਜੋਲੇ ਓਟ,
ਸਾਧੂ ਕੀ ਜੋਲੇ ਓਟ, ਸਾਧੂ ਕੀ ਜੋਲੇ ਓਟ,
ਤੇਰੇ ਮਿਟੇ ਪਾਪ ਸਭ ਕੋਟ ਕੋਟ, ਤੇਰੇ ਮਿਟੇ ਪਾਪ ਸਭ ਕੋਟ ਕੋਟ।
ਮਿਟੇ ਪਾਪ ਸਭ ਕੋਟ ਕੋਟ, ਤੇਰੇ ਮਿਟੇ ਪਾਪ ਸਭ ਕੋਟ ਕੋਟ।
ਕਹਿ ਰਵਿਦਾਸ ਜੋ ਜਪੇ ਨਾਮ, ਕਹਿ ਰਵਿਦਾਸ ਜੋ ਜਪੇ ਨਾਮ,
ਰਵਿਦਾਸ।
ਤਿਸ ਜਾਤ ਨ ਜਨਮ ਨ ਜੋਨ ਕਾਮ, ਜਾਤ ਨ ਜਨਮ ਨ ਜੋਨ ਕਾਮ।
ਤਿਸ ਜਾਤ ਨ ਜਨਮ ਨ ਜੋਨ ਕਾਮ, ਤਿਸ ਜਾਤ ਨ ਜਨਮ ਨ ਜੋਨ ਕਾਮ।
ਗਾਵੋ ਸਾਧੂਆਂ ਦੇ ਗੁਣ, ਗਾਵੋ ਸਾਧੂਆਂ ਦੇ, ਗਾਵੋ ਸਾਧੂਆਂ ਦੇ ਗੁਣ, ਗਾਵੋ ਸਾਧੂਆਂ ਦੇ, ਇੰਦਰਾਪੁਰੀ ਜੀਉ ਪਰਿਓ ਗੁਣ ਗਾਵੋ ਸਾਧੂਆਂ ਦੇ, ਇੰਦਰਾਪੁਰੀ ਜੀਉ ਪਰਿਓ ਗੁਣ ਗਾਵੋ ਸਾਧੂਆਂ ਦੇ, ਇੰਦਰਾਪੁਰੀ ਜੀਉ ਪਰਿਓ ਗੁਣ ਗਾਵੋ ਸਾਧੂਆਂ ਦੇ। ਦੇ ਗੁਣ ਗਾਵੋ ਸਾਧੂ ਦੇ ਗੁਣ ਗਾਵੋ ਸਾਧੂਆਂ ਦੇ।
ਕਹਿੰਦੇ ਕੋਈ ਸੰਤ ਵਿਚੋਲਾ ਪਾ ਲੈ, ਰੱਬ ਨਾਲ ਮੇਲ ਦੇਣਗੇ। ਪਿਆਰਿਓ, ਸੰਤ ਵਿਚੋਲਾ ਪਾ ਲੈ, ਰੱਬ ਨਾਲ ਮੇਲ ਦੇਣਗੇ। ਕਹਿੰਦੇ ਸਾਧੂਆਂ ਦੇ ਭਰੇ RAM ਨਾਮ ਦੇ ਖਜ਼ਾਨੇ ਨੇ, ਰੱਬ ਸਾਧੂਆਂ ਦੇ ਨਾਂ ਦੀ ਫੇਰੇ ਮਾਲਾ। ਜਿਹੜਾ ਰੱਬ ਆ ਉਹ ਵੀ ਸਾਧੂਆਂ ਦੇ ਨਾਂ ਦੀ ਮਾਲਾ ਜਪਦਾ। ਕਹਿੰਦੇ ਰੱਬ ਸਾਧੂਆਂ ਦੇ ਨਾਂ ਦੀ ਫੇਰੇ ਮਾਲਾ, ਕੁੰਜੀ ਹੱਥ ਸਾਧੂਆਂ ਦੇ, ਦਵਾਰ ਦਸਵੇਂ ਦਾ ਖੋਲਦੇ ਨੇ। ਕਹਿੰਦੇ ਜੁਗਤੀ ਬਾਝ ਨਾ ਹੁੰਦੀ ਮੁਕਤੀ, ਜੁਗਤੀ ਹੱਥ ਸਾਧੂਆਂ ਦੇ। ਜੁਗਤੀ ਬਾਝ ਨਾ ਹੁੰਦੀ ਮੁਕਤੀ, ਜੁਗਤੀ ਹੱਥ ਸਾਧੂਆਂ ਦੇ। ਕਲਯੁਗ ਕਾਲੀ ਬਦਲੀ ਵਰਸ ਰਹੇ ਅੰਗਿਆਰ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਇਹ ਜਿਹੜਾ ਆਪਾਂ ਸੰਸਾਰ ਦੇਖ ਰਹੇ ਹਾਂ, ਜਿੰਨਾ ਪਾਪ ਹੋ ਰਿਹਾ, ਜਿੰਨਾ ਇੱਥੇ ਪਾਪ ਹੋ ਰਿਹਾ, ਇਹ ਸਾਧੂਆਂ ਦੇ ਤਪੋ ਬਲ ਸਦਕਾ, ਸਾਧੂਆਂ ਦੇ ਨਾਮ ਸਿਮਰਨ ਦੀ ਕਮਾਈ ਸਦਕਾ ਸੰਸਾਰ ਚੱਲ ਰਿਹਾ, ਕਿਉਂਕਿ ਭਲਾ ਮੰਗਦੇ ਨੇ ਸਵੇਰੇ ਸ਼ਾਮ ਅਕਾਲ ਪੁਰਖ ਤੋਂ ਸਭਨਾਂ ਦਾ। ਕਲਯੁਗ ਕਾਲੀ ਬਦਲੀ ਵਰਸ ਰਹੇ ਅੰਗਿਆਰ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਵਾਸਾ ਹੋ ਜਾਏ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ, ਕੀਤਾ ਅਰਦਾਸਾ ਸੰਤਾਂ ਦਾ। ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ,
ਸਾਰੇ ਰੋਗਾਂ ਦੀ ਦਵਾ
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਸਾਧੂ ਰੂਪ ਰੱਬ ਦਾ ਮੰਗੇ ਭਲਾ ਸਭ ਦਾ, ਸਾਧੂ ਰੂਪ ਰੱਬ ਦਾ ਮੰਗੇ ਭਲਾ ਸਭ ਦਾ।
ਰੱਬ ਦਾ ਮੰਗੇ ਭਲਾ ਸਭ ਦਾ, ਸਾਧੂ ਰੂਪ ਰੱਬ ਦਾ ਮੰਗੇ ਭਲਾ ਸਭ ਦਾ।
ਸਾਧੂ ਰੂਪ ਰੱਬ ਦਾ ਜੀ ਮੰਗੇ ਭਲਾ ਸਭ ਦਾ, ਸਾਧੂ ਰੂਪ ਰੱਬ ਦਾ ਜੀ ਮੰਗੇ ਭਲਾ ਸਭ ਦਾ।
ਸਾਧੂ ਰੂਪ ਰੱਬ ਦਾ ਜੀ ਮੰਗੇ ਭਲਾ ਸਭ ਦਾ, ਸਾਧੂ ਰੂਪ ਰੱਬ ਦਾ ਜੀ ਮੰਗੇ ਭਲਾ ਸਭ ਦਾ।
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ। ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ, ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ।
ਜਪਦੇ ਜਪਾਉਂਦੇ ਰੱਬ ਦੇ ਪਿਆਰੇ, ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ।
ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ, ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ।
ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ, ਨਾਮ ਜਪਦੇ ਜਪਾਉਂਦੇ ਸਾਧੂ ਰੱਬ ਦੇ ਪਿਆਰੇ।
ਉਹ ਖੜੇ ਜਿਮੀ ਅਸਮਾਨ ਬਸ ਇਹਨਾਂ ਦੇ ਸਹਾਰੇ, ਖੜੇ ਜਿਮੀ ਅਸਮਾਨ ਬਸ ਇਹਨਾਂ ਦੇ ਸਹਾਰੇ।
ਇਹਨਾਂ ਦੇ ਸਹਾਰੇ।
ਉਹ ਖੜੇ ਜਿਮੀ ਅਸਮਾਨ ਬਸ ਇਹਨਾਂ ਦੇ ਸਹਾਰੇ, ਖੜੇ ਜਿਮੀ ਅਸਮਾਨ ਬਸ ਇਹਨਾਂ ਦੇ ਸਹਾਰੇ।
ਖੜੇ ਜਿਵੇਂ ਅਸਮਾਨ ਬਸ ਇਹਨਾਂ ਦੇ ਸਹਾਰੇ, ਖੜੇ ਜਿਵੇਂ ਅਸਮਾਨ ਬਸ ਇਹਨਾਂ ਦੇ ਸਹਾਰੇ।
ਰੋਗਾਂ ਦੀ ਦਵਾ ਸਾਰੇ ਰੋਗਾਂ ਦੀ ਦਵਾ ਹੁੰਦੀ, ਰੋਗਾਂ ਦੀ ਦਵਾ ਸਾਰੇ ਰੋਗਾਂ ਦੀ ਦਵਾ ਹੁੰਦੀ, ਸਾਧੂਆਂ ਦੀ ਬੂਟੀ ਸਾਰੇ ਰੋਗਾਂ ਦੀ ਦਵਾ ਹੁੰਦੀ, ਸਾਧੂਆਂ ਦੀ ਬੂਟੀ ਸਾਰੇ ਰੋਗਾਂ ਦੀ ਸਾਧੂਆਂ ਦੀ ਬੂਟੀ ਸਾਰੇ ਰੋਗਾਂ ਦੀ। ਉਹ ਸਾਧੂ ਰੂਪ ਰੱਬ ਦਾ ਜੀ ਮੰਗੇ ਭਲਾ ਸਭ ਦਾ, ਸਾਧੂ ਰੂਪ ਰੱਬ
ਭਲਾ ਸਭ ਦਾ,
ਸਾਧੂ ਰੂਪ ਰੱਬ ਦਾ ਜੀ ਮੰਗੇ ਭਲਾ ਸਭ ਦਾ, ਸਾਧੂ ਰੂਪ ਰੱਬ ਦਾ ਜੀ ਮੰਗੇ ਉਹ ਮੰਗੇ ਭਲਾ ਸਭ ਦਾ ਜੀ, ਮੰਗੇ ਭਲਾ ਸਭ ਦਾ, ਮੰਗੇ ਭਲਾ ਸਭ ਦਾ ਜੀ, ਮੰਗੇ ਭਲਾ ਸਭ ਦਾ, ਹੁੰਦੇ ਸਾਧੂਆਂ ਦੀ ਬੂਟੀ ਸਾਰੇ ਰੋਗਾਂ ਦੀ ਦਵਾ, ਹੁੰਦੇ ਸਾਧੂਆਂ ਦੀ ਬੂਟੀ ਹੁੰਦੇ ਸਾਧੂਆਂ ਦੀ ਬੂਟੀ ਸਾਰੇ, ਹੁੰਦੇ ਸਾਧੂਆਂ ਦੀ ਬੂਟੀ ਸਾਰੇ ਰੋਗਾਂ ਦੀ ਦਵਾ।
ਭਲਾ ਸਭ ਦਾ।
ਇਸ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਪਤਾ ਕੀ ਕਹਿੰਦੇ ਨੇ? ਕਹਿੰਦੇ ਸੰਤ ਸ਼ਰਨ ਜਨ ਜੋ ਪਰੇ ਸੋ ਜਨ ਊਧਨਹਾਰ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਗੁਰੂ ਰਵਿਦਾਸ ਜੀ ਪੌਣੇ ਬਾਨਵੇਂ ਸਾਲ ਪਹਿਲਾਂ ਆਏ। ਪਹਿਲਾਂ ਆ ਕੇ ਗੁਰੂ ਨਾਨਕ ਦੇਵ ਜੀ ਜਦੋਂ ਪ੍ਰਗਟ ਹੋਏ, ਗੁਰੂ ਰਵਿਦਾਸ ਜੀ ਆਪ ਜੀ ਉਸ ਵੇਲੇ ਪੌਣੇ ਬਾਨਵੇਂ ਸਾਲ ਸੀ। ਉਹਨਾਂ ਨੇ ਫਿਰ ਸੰਤਾਂ ਨੂੰ ਜਾਣਿਆ, ਪਰਮੇਸ਼ਵਰ ਦੇ ਦਰਸ਼ਨ ਕੀਤੇ, ਅਕਾਲ ਪੁਰਖ ਦੇ ਦਰਸ਼ਨ ਕੀਤੇ ਸਾਧੂਆਂ ਦੇ ਰੂਪ ਦੇ ਵਿੱਚ, ਧੰਨ ਗੁਰੂ ਰਵਿਦਾਸ ਮਹਾਰਾਜ ਦੇ ਰੂਪ ਦੇ ਵਿੱਚ। ਫਿਰ ਬਾਣੀ ਵਿੱਚ ਲਿਖਤਾ ਸੰਤ ਸ਼ਰਨ ਜਨ ਜੋ ਪਰੇ, ਕਹਿੰਦੇ ਭਾਈ ਇਸ ਸੰਸਾਰ ਦੇ ਵਿੱਚ ਇਹ ਭਵ ਸਾਗਰ ਜੇ ਪਾਰ ਕਰਨਾ ਨਾ, ਜੇ ਕਲਯੁਗ ਦੇ ਵਿੱਚ ਉਧਾਰ ਕਰਨਾ ਤੇ ਸੰਤਾਂ ਦੇ ਚਰਨਾਂ ਨਾਲ ਲੱਗ ਜਾਓ। ਸੰਤਾਂ ਨੂੰ ਆਪਣੇ ਇਸ਼ਟ ਗੁਰੂ ਮੰਨ ਕੇ, ਸਾਧੂ ਨੂੰ ਇਸ਼ਟ ਗੁਰੂ ਮੰਨ ਕੇ ਤੇ ਭਾਈ ਉਹਨਾਂ ਦੇ ਚਰਨਾਂ ਦੀ ਦੇ ਦਾਸ ਬਣ ਜਾਓ। ਜੇ ਇਸ ਭਵ ਸਾਗਰ ਨੂੰ ਪਾਰ ਹੋਣਾ, ਜੇ ਇਸ ਜੀਵਨ ਨੂੰ ਸਫਲ ਕਰਨਾ, ਤੇ ਹੋਰ ਕੋਈ ਵੀ ਜਿੰਨਾ ਮਰਜ਼ੀ ਆਪਾਂ ਵੇਦ ਗ੍ਰੰਥ ਪੋਥੀਆਂ ਜੋ ਮਰਜ਼ੀ ਕਰ ਲਓ, ਪਰ ਸਾਧੂਆਂ ਦੀ ਕਿਰਪਾ ਤੇ ਬਗੈਰ, ਸੰਤਾਂ ਦੀ ਕਿਰਪਾ ਤੋਂ ਬਗੈਰ ਸਾਡਾ ਜੀਵਨ ਸਫਲ ਨਹੀਂ ਹੋ ਸਕਦਾ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਵੀ ਲਿਖਿਆ, ਸਭਨਾ ਸੰਤਾਂ ਸਭਨਾ ਗੁਰੂਆਂ ਨੇ ਕੇਵਲ ਸਾਧੂ ਦੀ ਮਹਿਮਾ ਕੀਤੀ ਹੈ। ਸੁਖਮਨੀ ਸਾਹਿਬ ਦੇ ਵਿੱਚ ਅਰਜਨ ਦੇਵ ਮਹਾਰਾਜ ਕਹਿੰਦੇ ਸਾਧ ਕੀ ਧੂੜ ਕਾ ਕਰ ਇਸ਼ਨਾਨ।
ਫਿਰ ਕਹਿੰਦੇ ਸੰਤ ਕਾ ਦੋਖੀ ਮਹਾ ਹਤਿਆਰਾ, ਸੰਤ ਕਾ ਦੋਖੀ ਪਰਮੇਸ਼ਰ ਮਾਰਾ। ਇੱਥੇ ਤੱਕ ਕਹਿਤਾ, ਕਹਿੰਦੇ ਜਿਹੜੇ ਸੰਤਾਂ ਨੂੰ ਬੁਰਾ ਭਲਾ ਕਹਿੰਦੇ ਨੇ ਨਾ, ਕਹਿੰਦੇ ਸੰਤਾਂ ਨਾਲ ਵੈਰ ਕਮਾਉਂਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ ਮਰ ਜੰਮੇ ਬਾਰੋਂ ਬਾਰ। ਕਹਿੰਦੇ ਜਿਹੜੇ ਸੰਤਾਂ ਨੂੰ, ਸਾਧੂ ਨੂੰ, ਰੱਬ ਦੇ ਪਿਆਰਿਆਂ ਨੂੰ, ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ, ਜਿਹੜੇ ਉਹਦੇ ਪਿਆਰਿਆਂ ਨੂੰ ਕੋਈ ਅਪਸ਼ਬਦ ਬੋਲਦੇ ਨੇ, ਕਹਿੰਦੇ ਉਹ ਕਦੇ ਛੁੱਟ ਨਹੀਂ ਸਕਦੇ ਜਮਾਂ ਦੀਆਂ ਮਾਰਾਂ, ਉਹ ਕਦੇ ਕਦੇ ਲੱਖ ਚੁਰਾਸੀ ਗੇੜ ਚੋਂ ਕਦੇ ਨਿਕਲ ਨਹੀਂ ਸਕਦੇ। ਸੰਤਾਂ ਨਾਲ ਵੈਰ ਕਮਾਉਂਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ ਮਰ ਜੰਮੇ ਬਾਰੋਂ ਬਾਰ। ਉਹ ਬਾਰ-ਬਾਰ ਫਿਰ ਜੰਮੂਗਾ ਤੇ ਮਰੂੰਗਾ। ਇਸ ਕਰਕੇ ਜਿੱਥੇ ਵੀ ਸਾਧੂ ਸੰਤ ਟੱਕਰ ਜਾਣ, ਜ਼ਰੂਰ ਨਮਸਕਾਰ ਕਰੋ, ਜ਼ਰੂਰ ਉਹਨਾਂ ਦੇ ਚਰਨਾਂ 'ਚ ਨਵਾਂ ਮੱਥਾ ਟੇਕੋ ਤੇ ਨਮਸਕਾਰ ਕਰੋ, ਇਹਦੇ ਵਿੱਚ ਹੀ ਸਾਡਾ ਭਲਾ ਆ। ਤੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਸੰਤ ਸ਼੍ਰੋਮਣੀ, ਜਿਨ੍ਹਾਂ ਦੇ ਚਰਨਾਂ 'ਚ ਆਏ ਆ, ਜਿਨ੍ਹਾਂ ਨੂੰ ਸੰਤਾਂ ਦੇ ਵਿੱਚੋਂ, ਸਾਧੂਆਂ ਦੇ ਵਿੱਚੋਂ ਸ਼੍ਰੋਮਣੀ ਦਾ ਖਿਤਾਬ ਮਿਲਿਆ। ਸ਼੍ਰੋਮਣੀ ਦਾ ਅਰਥ ਬਹੁਤ ਸਾਰੇ ਪੁੱਛਦੇ ਨੇ, ਅੱਜ ਵੀ ਪੁੱਛ ਰਹੇ ਸਨ ਕਿ ਬਾਪੂ ਕਿ ਗਿਆਨੀ ਜੀ ਸ਼੍ਰੋਮਣੀ ਦਾ ਅਰਥ ਦੱਸੋ। ਪਿਆਰਿਓ, ਸ਼੍ਰੋਮਣੀ ਸਾਰੇ ਸਾਧੂਆਂ ਦੇ, ਸਾਰੇ ਸੰਤਾਂ ਦੇ ਸਿਰਾਂ ਦੇ ਮਣੀ, ਸਾਰੇ ਗੁਰੂਆਂ ਦੇ ਸਿਰਾਂ ਦਾ ਤਾਜ, ਸਾਰੇ ਸੰਤਾਂ ਦੇ ਸਿਰਾਂ ਦਾ ਤਾਜ ਨੇ ਧੰਨ ਗੁਰੂ ਰਵਿਦਾਸ ਜੀ ਮਹਾਰਾਜ। ਸਭ ਤੋਂ ਉੱਚੇ ਤੇ ਸੁੱਚਾ ਜਿਹੜਾ ਸਥਾਨ ਹੈ ਉਹ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ। ਬਾਣੀ ਦੇ ਵਿੱਚ ਤੇ ਜਗਤ ਦੇ ਵਿੱਚ ਜਗਤ Guru ਵੀ ਕਿਹਾ ਗਿਆ, ਜਗਤ Guru ਦਾ ਖਿਤਾਬ ਵੀ ਮਿਲਿਆ, ਸੰਤ ਸ਼੍ਰੋਮਣੀ ਦਾ ਖਿਤਾਬ ਵੀ ਮਿਲਿਆ। ਇਸ ਕਰਕੇ ਬਹੁਤ ਵੱਡੇ Guru ਸਾਡੇ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਨੇ। ਭਾਈ ਆਪਣੇ Guru ਦੇ ਲੜ ਲੱਗੀਏ ਤੇ ਆਪਣਾ ਜੀਵਨ ਸਫਲ ਕਰੀਏ।